ਕੇਂਦਰ ਸਰਕਾਰ ਥੋੜ੍ਹੀ ਜਿਹੀ ਮਿਹਰਬਾਨ ਹੋਈ ਹੈ, ਕਹਿੰਦੇ ਵੀ ਰਾਜਪੁਰਾ ਦੇ ਵਿੱਚ ਪ੍ਰੋਜੈਕਟ ਲਾਵਾਂਗੇ। ਪ੍ਰੋਜੈਕਟ ਕਾਫੀ ਵੱਡਾ ਹੈ ਮਿੰਟੂ ਜੀ, ਇਹ ਰਾਜਪੁਰਾ ਦੇ ਵਿੱਚ ਜਿਹੜਾ ਪ੍ਰੋਜੈਕਟ ਬਣਨ ਜਾ ਰਿਹਾ, ਕਾਹਦੇ ਨਾਲ ਜੁੜਿਆ ਹੋਇਆ ਪ੍ਰੋਜੈਕਟ ਹੈ ਜੀ ਇਹ?
ਦੇਖੋ, ਆਓ ਅੱਧਿਆਂ ਨੂੰ ਤੇ ਇਹ ਨਹੀਂ ਸੀ ਪਤਾ ਲੱਗਣ ਡਿਆ ਕਿ ਕਿਹੜਾ ਪ੍ਰੋਜੈਕਟ ਆ ਗਿਆ ਯਾਰ।
ਹਾਂ ਵੀ ਕਾਹਦਾ ਪ੍ਰੋਜੈਕਟ ਹੈ? ਬਿਲਕੁਲ।
ਦੇਖੋ, ਅੱਜ ਕੱਲ੍ਹ ਕੀ ਆ ਕਿ ਇੰਡੀਆ ਨੇ ਨਾ ਜਿਹੜਾ ਅੱਗੇ ਵੀ ਆਪਾਂ ਗੱਲ ਕੀਤੀ ਆ ਕਿ ਇੰਡੀਆ ਨੇ ਜਿਹੜਾ ਅਗਲਾ ਟੀਚਾ ਰੱਖਿਆ, ਉਹ ਰੱਖਿਆ ਮੈਨੂਫੈਕਚਰਿੰਗ, ਯਾਨੀ ਜੇ ਆਪਾਂ ਕਹੀਏ ਕਿ ਉਤਪਾਦਨ, ਉਹਨੂੰ ਸਿਖਰ ਤੇ ਲੈ ਜਾਓ।
ਜੀ, ਉਤਪਾਦਨ।
ਕਿਉਂਕਿ ਮੈਂ ਵਾਰ-ਵਾਰ ਕਹਿੰਦਾ ਕਿ ਇੰਡੀਆ ਕੋਲ 25-30 ਸਾਲ ਕਹਿ ਲਓ ਕਿ ਗੋਲਡਨ ਐਰਾ ਉਹਦੇ ਰੂਪ 'ਚ, ਠੀਕ ਹੈ ਸਭ।
ਜੀ। ਹੂੰ।
ਉਹਦੇ 'ਚ ਹੁਣ ਕੀ ਹੁੰਦਾ ਅੱਗੇ ਮੈਨੂੰ ਨਹੀਂ ਪਤਾ। ਜੇ ਉਹ 25-30 ਸਾਲ ਦੱਬ ਕੇ, ਉਹ ਨਾ ਦੱਬ ਕੇ ਵਾਹ ਤੇ ਰੱਜ ਕੇ ਖਾ,
ਰੱਜ ਕੇ ਖਾ, ਬਿਲਕੁਲ।
ਤੇ ਜੇ ਤੋੜਨ ਵਾਲੇ ਪਾਸੇ ਤੁਰ ਪਏ ਜਾਂ ਇੱਧਰ ਉੱਧਰ ਤੁਰ ਪਏ, ਫਿਰ ਕੁਛ ਨਹੀਂ ਹੋਣਾ।
ਹੂੰ। ਜੀ।
ਗੱਲ ਇਹ ਹੈ ਜਨਾਬ ਕਿ ਇਹ ਜਿਹੜਾ ਹੁਣ ਕਿਸੇ ਵੀ ਦੇਸ਼ ਦਾ ਜਿਹੜਾ ਵਿਕਾਸ ਹੁੰਦਾ, ਉਹ ਇਹਦੇ ਉਤਪਾਦਨ ਤੇ ਨਿਰਭਰ ਕਰਦਾ ਨਾ।
ਜੀ।
ਡਿਮਾਂਡ ਕੀ ਹੈ, ਸਪਲਾਈ ਕੀ ਹੈ ਤੇ ਐਕਸਪੋਰਟ ਕੀ ਹੈ, ਤੁਹਾਡਾ ਐਕਸਪੋਰਟ ਕੀ ਹੈ।
ਸਪਲਾਈ ਕੀ ਹੈ ਜੀ, ਐਕਸਪੋਰਟ ਕੀ ਹੈ, ਬਿਲਕੁਲ।
ਜਦ ਕਿ ਇੰਡੀਆ ਇੰਨੀ ਵਸੋਂ ਰੱਖ ਕੇ, ਇੰਨੇ ਰਿਸੋਰਸਸ ਜਾਂ ਸਭ ਕੁਝ ਰੱਖ ਕੇ, ਵਰਕ ਫੋਰਸ ਰੱਖ ਕੇ, ਤੇ ਜ਼ਿਆਦਾਤਰ ਤਾਂ ਚੀਜ਼ਾਂ ਇੰਪੋਰਟ ਕਰ ਰਿਹਾ।
ਬਹੁਤ ਮੈਟਰ ਕਰਦਾ। ਜੀ। ਜੀ।
ਚਾਈਨਾ ਦੇ ਨਾਲ ਹੀ ਸਾਡਾ ਤੁਸੀਂ ਜੇ ਵਪਾਰਕ ਘਾਟਾ ਦੇਖੋਗੇ, ਮੈਨੂੰ ਲੱਗਦਾ ਕਿ 1 ਅਰਬ ਡਾਲਰ ਦਾ ਹੋਣਾ ਸ਼ਾਇਦ, ਜਾਂ ਜ਼ਿਆਦਾ ਹੀ ਹੋਏਗਾ।
ਹੂੰ। ਹੂੰ।
ਨਹੀਂ, 1 ਅਰਬ ਦਾ ਥੋੜ੍ਹਾ ਹੋਏਗਾ ਅੰਦਾਜ਼ਨ ਜੇ ਆਪਾਂ ਦੇਖੀਏ ਤਾਂ ਮੇਰੇ ਖਿਆਲ ਦੇ ਨਾਲ ਤਾਂ ਕਈ ਕਈ ਉਹਦੇ 'ਚ ਜ਼ੀਰੋਆਂ ਲੱਗ ਜਾਣਗੀਆਂ।
ਜੀ ਜੀ।
ਕਿੰਨੇ ਅਰਬ ਹੈ ਹੁਣ ਉਹ ਲੱਭਣਾ ਪੈਣਾ ਤੁਹਾਨੂੰ, ਬਹੁਤ ਵੱਡਾ ਘਾਟਾ ਨਜ਼ਰ ਆਏਗਾ, ਕਈ ਅਰਬ ਡਾਲਰ ਦਾ ਘਾਟਾ ਹੈ।
ਹੂੰ। ਕਿੱਥੇ ਪੂਰੇ ਹੋਣੇ ਜੀ।
ਤੋ ਉਹਨੂੰ ਬੋਲ ਦਿੰਦੇ ਹੁੰਦੇ ਆ ਕਿ ਟ੍ਰੇਡ ਡੈਫਿਸਿਟ।
ਜੀ।
ਤਾਂ ਉਹਨੂੰ ਹੁਣ ਤਾਂ ਹੀ ਵਧਾਇਆ ਜਾ ਸਕਦਾ ਕਿ ਜੇ ਚੀਜ਼ ਇੱਥੋਂ ਜ਼ਿਆਦਾ ਭੇਜੋ, ਉੱਥੋਂ ਬਾਹਰੋਂ ਘੱਟ ਲਿਆਓ,
ਜੀ।
ਤੇ ਜਾਂ ਇੱਥੋਂ ਵਾਲਾ ਜਿਹੜਾ ਐਡਾ ਵੱਡਾ ਬਾਜ਼ਾਰ ਹੈ ਕਿ ਯਾਰ ਉਹਨੂੰ ਆਪ ਹੀ ਡਿਮਾਂਡ ਪੈਦਾ ਕਰਕੇ ਆਪ ਹੀ ਸਪਲਾਈ ਕਰੋ, ਤਾਂ ਉਹਦੇ ਨਾਲ ਰੁਜ਼ਗਾਰ ਵਧੇਗਾ ਆਰਥਿਕ।
ਇਸ ਤਰੀਕੇ ਨਾਲ ਵਧਾ ਲਓ, ਬਿਲਕੁਲ।
ਤਾਂ ਉਸ ਲਿਹਾਜ਼ ਨਾਲ ਹੀ ਆ ਸੜਕਾਂ ਸੁੜਕਾਂ ਜੀਆਂ ਬਣ ਰਹੀਆਂ ਨੇ। ਤੇ ਦੂਜੀ ਚੀਜ਼ ਇਹ ਆ ਕਿ ਕੁਝ ਇਹਨਾਂ ਨੇ ਉਦਯੋਗਿਕ, ਜਿਵੇਂ ਸਮਾਰਟ ਸਿਟੀ ਅੱਗੇ ਲੈ ਕੇ ਆਏ ਸਨ, ਇਹ ਉਦਯੋਗਿਕ ਸਮਾਰਟ ਸਿਟੀਜ਼ ਨੇ ਜਿਹਦੇ ਚ ਰਾਜਪੁਰੇ ਨੂੰ ਚੁਣਿਆ।
ਜੀ। ਹੂੰ। ਜੀ ਜੀ।
ਪਰ ਵੈਸੇ ਕਿਸਾਨ ਆਗੂਆਂ ਤੋਂ NOC ਲੈ ਲਓ ਕਿ ਚੱਲਣ ਦੇਣਾ ਆਪਾਂ ਕਿ ਨਹੀਂ ਚੱਲਣ ਦੇਣਾ। ਪਹਿਲਾਂ ਤਾਂ ਇਹੀ ਆ ਕਿ NOC ਇਹਨਾਂ ਤੋਂ, ਵਾਤਾਵਰਨ ਵਾਲਿਆਂ ਤੋਂ ਤਾਂ ਲੈਣੀ ਪੈਂਦੀ ਆ, ਜੰਗਲਾਤ ਵਾਲਿਆਂ ਤੋਂ, ਫਲਾਣੇ ਤੋਂ, ਕਿ NOC ਇਹਨਾਂ ਤੋਂ ਵੀ ਲੈ ਲਓ ਕਿ ਕਿਵੇਂ ਲਵਾ ਲਈਏ ਕਿ ਨਾ।
ਇਹ ਵੀ ਮਸਲੇ ਆਪਣੇ ਬਹੁਤ ਪੈਂਦੇ ਆ। ਜੀ। ਹੂੰ। ਜੀ ਜੀ, ਬਿਲਕੁਲ।
ਤੇ ਇਹਦੇ 'ਚ ਕੀ ਆ, ਇਹਦੇ 'ਚ ਕੀ ਹੋਏਗਾ, ਜਿੰਨਾ ਕੁ ਮੈਂ ਸਮਝਿਆ ਕਿ ਮਸਲਨ ਜਿੱਦਾਂ ਲਾ ਲਓ ਕਿ ਇੱਕ ਛੋਟੀ ਜਿਹੀ ਸਿਟੀ ਬਣਾਤੀ, ਜਿਵੇਂ ਆਪਾਂ ਦੇਖਦੇ ਨਾ ਕਿ ਉਦਯੋਗਿਕ ਪਾਰਕ,
ਜੀ। ਜੀ। ਹੂੰ।
ਉਹਦੇ 'ਚ ਯੂਨਿਟਾਂ ਆ ਗਈਆਂ, ਵੱਡੀਆਂ ਆ ਗਈਆਂ, MSME ਆ ਗਈਆਂ, ਸਾਰੀਆਂ ਆ ਗਈਆਂ।
ਜੀ। ਹੂੰ।
ਜੇ ਉਹਦੇ 'ਚ ਦੇਖੋਗੇ ਤਾਂ ਵਿੱਚੇ ਹੀ ਜਿਹੜੇ ਵਰਕਰਸ ਨੇ, ਅਧਿਕਾਰੀ ਨੇ, ਉਹਨਾਂ ਦੀ ਰਿਹਾਇਸ਼ ਆ ਗਈ।
ਰਿਹਾਇਸ਼ ਆ ਗਈ ਜੀ।
ਯਾਨੀ ਇੱਕ ਸ਼ਹਿਰ ਹੀ ਇੱਕ ਉਦਯੋਗਿਕ ਬਣਾ ਦਿੱਤਾ, ਸ਼ਹਿਰ 'ਚ ਹੀ ਸ਼ਹਿਰ ਕਹਿ ਲਓ।
ਹੂੰ। ਜੀ। ਜੀ ਜੀ।
ਤਾਂ ਉਹਦੇ ਵਾਸਤੇ ਜਿਹੜੀ ਕਨੈਕਟੀਵਿਟੀ ਹੈ, ਚਾਹੇ ਏਅਰ ਕਨੈਕਟੀਵਿਟੀ ਹੈ, ਚਾਹੇ ਸੜਕੀ ਕਨੈਕਟੀਵਿਟੀ ਆ, ਰੇਲ ਕਨੈਕਟੀਵਿਟੀ ਆ, ਉਹ ਰਾਜਪੁਰੇ ਤੁਹਾਨੂੰ ਪਤਾ ਸਾਰੀਆਂ ਨੇ, ਸਾਰੀਆਂ ਨੇ ਨਾ।
ਹੂੰ। ਜੀ ਬਿਲਕੁਲ।
ਬੜਾ ਹਵਾਈ ਅੱਡਾ ਆ ਗਿਆ, ਹਾਈਵੇ ਤਾਂ ਸਾਰੇ ਉੱਥੇ ਤੋਂ ਹਾਈਵੇ ਤਾਂ ਲੰਘਦੇ ਆ, ਤੁਹਾਨੂੰ ਪਤਾ, ਇੱਧਰੋਂ ਬਠਿੰਡਾ ਚੰਡੀਗੜ੍ਹ ਵਾਲਾ ਵੀ, ਲੁਧਿਆਣਾ ਦਿੱਲੀ ਵਾਲਾ ਵੀ।
ਬਿਲਕੁਲ, ਹਾਂ, ਨੇੜੇ ਸਾਰੀਆਂ ਸਹੂਲਤਾਂ ਉੱਥੇ ਮਿਲਦੀਆਂ। ਜੀ। ਜੀ।
ਇਸ ਕਰਕੇ ਉਹਨਾਂ ਨੇ ਉਸ ਲੋਕੇਸ਼ਨ ਨੂੰ ਚੁਣਿਆ। ਤਾਂ ਮਤਲਬ ਕਿ ਇਹਦੇ 'ਚ 63,000, ਅੱਜ ਸ਼ਾਇਦ ਦੈਨਿਕ ਭਾਸਕਰ ਨੇ ਲਿਖਿਆ ਸੀਗਾ ਕਿ 63,000 ਨੌਕਰੀ ਜਿਹੜੀ ਆ ਉਹ ਨਿਕਲ ਸਕਦੀ ਆ।
ਜੀ।
ਓਵਰਆਲ ਜਿੰਨੀਆਂ ਇਹਨਾਂ ਨੇ ਇਹ ਉਦਯੋਗਿਕ ਸਿਟੀਜ਼ ਚੁਣੀਆਂ ਨੇ, 40 ਲੱਖ ਨੌਕਰੀ ਦਾ ਟੀਚਾ ਹੈ।
ਹੂੰ।
ਇੱਥੇ ਸ਼ਾਇਦ ਇਨਵੈਸਟਮੈਂਟ ਹੋਏਗੀ 17,000 ਕਰੋੜ ਦੀ ਹੈ ਸ਼ਾਇਦ, ਕਿਉਂਕਿ ਸ਼ੁਰੂਆਤੀ ਹੁੰਦੀ ਹੈ, ਉਸ ਤੋਂ ਬਾਅਦ ਵਾਧਾ ਘਟਦਾ ਵੀ ਰਹਿੰਦਾ ਜਨਾਬ।
ਜੀ। ਵਾਧਾ ਘਟਦਾ ਜਾਂਦਾ ਜੀ।
ਤਾਂ ਇਸ ਤਰ੍ਹਾਂ ਹੈ ਕਿ ਠੀਕ ਆ, 40 ਲੱਖ ਨੌਕਰੀ ਵਧੀਆ ਗੱਲ ਹੈ, ਪਰ ਕਿਤੇ ਉਹ ਸਮਾਰਟ ਸਿਟੀ ਵਾਲਾ ਹੀ ਨਾ ਹਾਲ ਹੋ ਜਾਵੇ। ਲੁਧਿਆਣਾ ਬਣ ਗਿਆ ਸਮਾਰਟ ਸਿਟੀ, ਜਲੰਧਰ ਬਣ ਗਿਆ ਸਮਾਰਟ ਸਿਟੀ, ਕਿ ਮੁੜ ਕੇ ਉਹ ਤੁਹਾਡੀ ਸਮਾਰਟਨੈਸ ਹੀ ਨਜ਼ਰ ਆਉਂਦੀ ਹੈ ਕਿ ਸਮਾਰਟ ਕੁਝ ਵੀ ਨਹੀਂ ਹੁੰਦਾ।
ਹੂੰ। ਬਹੁਤ ਸਾਰੇ ਕਾਗਜ਼ਾਂ 'ਚ ਬਣ ਗਏ। ਹੂੰ। ਜੀ।
ਪਰ ਇੰਡੀਆ ਵਾਸਤੇ ਜ਼ਰੂਰੀ ਨੇ ਚੀਜ਼ਾਂ।
ਸਿਟੀਆਂ ਦੇ ਨਾਮ ਲਏ, ਸਕੂਲਾਂ ਦੇ ਨਾਮ ਵੀ ਯਾਦ ਆ ਗਏ। ਬਹੁਤ ਸਾਰੇ ਸਮਾਰਟ ਸਕੂਲ ਵੀ ਬਣੇ, ਬਹੁਤ ਕੁਝ ਸਮਾਰਟ ਹੋਇਆ ਇੱਥੇ।
ਸਮਾਰਟ ਸਕੂਲ, ਉਹ ਤੇ ਲੀਡਰ ਜ਼ਿਆਦਾ ਹੀ ਸਮਾਰਟ ਹੈ, NRI ਕੋਈ ਬਣਾ ਗਿਆ, ਕੋਈ ਮਾਸਟਰ ਬਣਾ ਗਿਆ, ਤੇ ਉਹ ਮਾਲਕਾਂ ਦਾ ਮਸ਼ਹੂਰੀ ਕੰਪਨੀ ਦੀ ਬੱਸ ਦੇ ਪਿੱਛੇ ਐਡਾ ਛੱਜਾ ਲੱਗਾ ਹੁੰਦਾ, ਕੈਪਟਨ ਦਾ ਸਮਾਰਟ ਸਕੂਲ, ਤੇ ਉਹੀ ਛੱਜਾ ਮੁੜ ਕੇ ਲੱਗ ਗਿਆ ਕਿ ਇਹ ਮਾਨ ਦਾ ਸਮਾਰਟ ਸਕੂਲ ਹੋ ਗਿਆ।
ਜੀ। ਕੰਪਨੀ ਦੀ। ਹੂੰ। ਜੀ। ਹੂੰ ਹੂੰ।
ਤੇ ਜਿਹੜਾ ਮਾਸਟਰ ਹੈ ਉਹ ਵਿਚਾਰਾ ਉਸੇ ਬੱਸ ਦੇ ਪਿੱਛੇ ਵੇਂਹਦਾ ਕਿ ਯਾਰ ਹਾਂ ਸਮਾਰਟ ਹੀ ਹੈ, ਅੱਕੇ ਸਮਾਰਟ ਹੈ ਯਾਰ, <laughs> ਸਮਾਰਟ ਵਰਕ।
ਬਿਲਕੁਲ ਬਿਲਕੁਲ। ਵੇ ਸਮਾਰਟ ਵਾਕਈ ਨੇ ਜੀ। ਬਲਵਿੰਦਰ ਸਿੰਘ ਜੀ ਕਹਿ ਰਹੇ ਕਿ ਰਾਜਪੁਰਾ ਵਿਖੇ ਇੰਡਸਟਰੀ ਪਾਰਕ ਅਕਾਲੀ ਸਰਕਾਰ ਵੇਲੇ ਪਾਸ ਹੋ ਗਿਆ ਸੀ, ਕਹਿੰਦੇ ਜ਼ੀਰਕਪੁਰ ਵੀ ਕਈ ਪਿੰਡਾਂ 'ਚ ਜ਼ਮੀਨ ਜੀ।
ਨਹੀਂ, ਇਹ ਪਾਰਕ ਨਹੀਂ ਹੈ ਸਭ ਪਾਰਕ, ਮੈਂ ਇੱਕ ਮਿਸਾਲ ਦਿੱਤੀ ਤੁਹਾਨੂੰ, ਇਹ ਉਦਯੋਗਿਕ ਸ਼ਹਿਰ ਇੱਕ ਕਹਿ ਲਓ ਕਿ ਸਮਾਰਟ ਸ਼ਹਿਰ।
ਇੰਡਸਟਰੀ ਜ਼ੋਨ। ਜੀ ਜੀ। ਜੀ ਜੀ। ਬਿਲਕੁਲ ਬਿਲਕੁਲ ਬਿਲਕੁਲ। ਬਹੁਤ ਸਾਰੇ ਦੋਸਤ ਹੋਰ ਵੀ ਆਪਣੇ ਨਾਲ ਜੁੜ ਚੁੱਕੇ ਨੇ ਜੀ, ਸਵਾਗਤ ਸਾਰਿਆਂ ਦਾ। ਅਮਰਪਾਲ ਸਿੰਘ ਕਹਿ ਰਹੇ ਕਿ ਭਾਰਤਮਾਲਾ ਪ੍ਰੋਜੈਕਟ ਦੇ ਨਾਲ ਹੀ ਸੰਬੰਧਿਤ ਹੈ ਇਹ ਪਾਰਕ ਵੀ।
ਬਿਲਕੁਲ ਬਿਲਕੁਲ, ਉਹ ਬਿਲਕੁਲ, ਉਹ ਜੇ ਤੁਸੀਂ ਨਕਸ਼ਾ ਦੇਖੋਗੇ ਜਿੰਨੇ ਇਹ ਸ਼ਹਿਰ ਬਣਾਏ ਗਏ ਨੇ ਉਹ ਇਸੇ ਤਰ੍ਹਾਂ ਹੀ ਇਹ ਬਣਾਏ ਗਏ।
ਜੀ। ਜੀ।
ਮੈਂ ਜਿਵੇਂ ਤੁਹਾਨੂੰ ਦੱਸਿਆ ਸੀਗਾ ਕਿ ਆਹੀ ਤੇ ਗੱਲ ਹੁੰਦੀ ਹੈ ਨਾ, ਸਾਡਾ ਕੰਮ ਕੀ ਹੈ ਕਿ ਅਸੀਂ ਅੰਨ੍ਹੇਵਾਹ ਵਿਰੋਧ ਕਰਨਾ ਚੀਜ਼ਾਂ ਦਾ, ਵਿਰੋਧ ਕਰਨਾ।
ਹੂੰ। ਜੀ।
ਹਾਂ, ਵਾਤਾਵਰਨ ਆਪਦੀ ਥਾਂ ਤੇ ਹੈ, ਉਹ ਕਹਿ ਲਓ ਕਿ ਸਾਡੀ ਮੁੱਢਲੀ ਜ਼ਰੂਰਤ ਹੈ ਜੀਵਨ ਵਾਸਤੇ।
ਜੀ।
ਕਿਸਾਨਾਂ ਦੀ ਜ਼ਮੀਨ ਉਹ ਇੱਕ ਅਲੱਗ ਮੁੱਦਾ ਹੈ ਕਿ ਉਹਨਾਂ ਦਾ ਜਿਹੜਾ ਉਜਾੜਾ ਉਹਦਾ ਕੰਪਨਸੇਟ ਇਸ ਤਰੀਕੇ ਦਾ ਹੋਵੇ ਕਿ ਉਹਨਾਂ ਨੂੰ ਇਹ ਜ਼ਖਮ ਦਰਦ ਨਾ ਦੇਣ, ਰਿਸਨ ਨਾ ਕਦੇ।
ਵੀ ਨੁਕਸਾਨ ਨਾ ਲੱਗੇ। ਜੀ ਜੀ ਜੀ।
ਪਰ ਇਹ ਤਰੱਕੀ ਸਾਡੀ ਕਹਿ ਲਓ ਕਿ ਇੱਕ ਅਲੱਗ ਤੋਂ ਜ਼ਰੂਰਤ ਹੈ ਅੱਜ, ਅੱਡ ਤੋਂ ਜ਼ਰੂਰਤ ਹੈ ਸਾਡੀ, ਇਹ ਜ਼ਰੂਰੀ ਹੈ ਜੀ।
ਹੂੰ, ਬਿਲਕੁਲ, ਇਹ ਵੀ ਜ਼ਰੂਰੀ ਹੈ ਜੀ, ਬਿਲਕੁਲ।
ਤਾਂ
ਸਰਕਾਰੀ ਖਾਤਿਆਂ 'ਚ ਇੰਨੀਆਂ ਨੌਕਰੀਆਂ ਨਹੀਂ ਹੈਗੀਆਂ, ਪ੍ਰਾਈਵੇਟ ਪਾਸੇ ਰੁਜ਼ਗਾਰ ਦੀ ਵੀ ਲੋੜ ਹੈ।
ਨਹੀਂ ਹੈਗੀਆਂ, ਪ੍ਰਾਈਵੇਟ ਸੈਕਟਰ ਚਾਹੁੰਦੀਆਂ, ਔਰ ਉਹਦੇ 'ਚ ਸਕਿਲਡ ਹੈ ਜਾਂ ਸੈਮੀ ਸਕਿਲਡ ਹੈ ਜਾਂ ਕਹਿ ਲਓ ਕਿ ਆਮ ਵਰਕਰ ਹੈ, ਉਹਦੀ ਅੱਡ ਜ਼ਰੂਰਤ ਹੈ ਨਾ।
ਜੀ। ਬਿਲਕੁਲ ਬਿਲਕੁਲ।
ਹਰੇਕ ਹੁਣ ਬੰਦਾ ਖੇਤੀ 'ਚ ਨਹੀਂ ਆ ਸਕਦਾ ਜੀ।
ਜੀ ਜੀ ਜੀ।
ਕੁਲਮੀਰ ਜੀ ਦੱਸ ਰਹੇ ਕਿ 1000 ਕਿੱਲਾ ਜ਼ਮੀਨ ਐਕਵਾਇਰ ਹੋ ਚੁੱਕੀ ਹੈ ਇਹਦੇ ਵਾਸਤੇ।
ਹਾਂ, ਫਿਰ ਤਕੜੇ ਬਣਾਉਣਗੇ ਨਾ ਇੱਕ ਤਰ੍ਹਾਂ ਨਾਲ ਕਹਿ ਲਓ।
ਜੀ ਜੀ, ਤਾਂ ਪੈਸੇ ਵੀ ਤਕੜੇ ਆ ਤੇ ਕੰਮ ਵੀ ਤਕੜਾ ਹੀ ਹੈ ਫਿਰ।
ਹਾਂ, ਇੱਧਰ ਰਾਜਪੁਰੇ ਵੈਸੇ ਜ਼ਮੀਨ ਐਕਵਾਇਰ ਦੀ ਕਦੇ ਸਮੱਸਿਆ ਆਈ ਨਹੀਂ ਮੇਰੇ ਖਿਆਲ ਦੇ ਨਾਲ, ਬਹੁਤ ਐਕਵਾਇਰ ਹੈ ਨਾ ਜ਼ਮੀਨ।
ਹੂੰ।
ਤੁਸੀਂ ਦੇਖੋਗੇ ਥਰਮਲ ਪਲਾਂਟ ਵੀ ਉੱਥੇ ਆ, ਬਹੁਤ ਸਾਰੀਆਂ ਚੀਜ਼ਾਂ ਨੇ ਰਾਜਪੁਰੇ ਨੂੰ ਜੇ ਤੁਸੀਂ ਗੌਰ ਨਾਲ ਦੇਖੋਗੇ ਨਾ, ਤੇ ਜਦੋਂ ਆਪਾਂ ਚੰਡੀਗੜ੍ਹ ਨੂੰ ਜਾਂਦੇ ਤਾਂ ਥਰਮਲ ਦਿਖਦਾ ਉੱਥੋਂ।
ਜੀ। ਹੂੰ। ਬਿਲਕੁਲ ਜੀ, ਬਿਲਕੁਲ। ਇੰਡਸਟਰੀਅਲ ਸਿਸਟਮ ਪੂਰਾ ਉੱਥੇ ਬਣਿਆ ਹੋਇਆ ਪੂਰਾ।
ਹਾਂ ਜੀ, ਇੰਡਸਟਰੀ ਵਾਲਾ ਪੂਰਾ ਸੈਟਅਪ ਹੈ ਉੱਥੇ।
ਜੀ ਜੀ ਜੀ।
ਹਾਂ, ਇੰਡਸਟਰੀ ਕਾਫੀ ਹੈ ਉੱਥੇ
ਜੀ। ਮਿੰਟੂ ਜੀ, ਅਗਲੀ ਖਬਰ ਵੱਲ ਨੂੰ ਵੀ ਆਪਾਂ ਚੱਲਦੇ ਹਾਂ। ਇਹ ਖਬਰ ਕਈ ਦਿਨਾਂ ਦੀ ਆਉਂਦੀ ਆਉਂਦੀ ਆਪਣੇ ਕੋਲੇ ਰਹਿ ਜਾਂਦੀ ਹੈ, ਕਈ ਵਾਰੀ ਸਮੇਂ ਦੀ ਕੋਈ ਸਮੱਸਿਆ ਹੋ ਜਾਂਦੀ ਹੈ।
ਜੀ।
ਇਹ ਸ਼ੀਸ਼ੀਆਂ ਸ਼ੂਸ਼ੀਆਂ ਨਾਲ ਜੁੜੀ ਹੋਈ ਖਬਰ ਹੈ ਤੇ ਉਧਰੋਂ ਜਿਹੜਾ ਇਹਦੇ ਨਾਲ ਜੁੜਿਆ ਹੋਇਆ ਬੰਦਾ ਹੈ ਉਹ ਵੀ ਕਹਿੰਦੇ ਭਾਜਪਾ ਦੇ ਨਾਲ ਜੁੜਿਆ ਹੋਇਆ ਹੈ।
ਤੁਸੀਂ ਨਾਂ ਲਿਆ ਤੇ ਸ਼ੀਸ਼ੀਆਂ ਸਿਰ ਚੁੱਕਿਆ ਗਿਆ। ਕਿਸੇ ਟਾਈਮ ਸ਼ੀਸ਼ੀਆਂ ਬੜੀਆਂ ਮਸ਼ਹੂਰ ਸੀ ਤੇ ਅਸੀਂ ਬਦਨਾਮ ਬੜੇ ਸੀ।
ਹੁਣ
ਤੁਸੀਂ ਮਸ਼ਹੂਰ ਬੜੇ ਸੀ, ਅਸੀਂ ਬਦਨਾਮ ਬੜੇ ਸੀ।
ਪਰ ਹੁਣ ਵੀ ਕਈ ਬੰਦੇ ਸ਼ੀਸ਼ੀਆਂ ਕਰਕੇ ਫਿਰ ਬਦਨਾਮ ਵੀ ਹੋ ਗਏ ਤੇ ਮਸ਼ਹੂਰ ਵੀ ਹੋ ਗਏ। ਇਹ ਬੀਜੇਪੀ ਵਾਲਾ ਬੰਦਾ ਕਹਿੰਦੇ ਭਾਟੀਆ ਸਾਹਿਬ ਨੇ, ਕੀ ਮਸਲਾ ਹੈ, ਕਿੱਥੋਂ ਫੜ ਲਿਆ ਇਹਨਾਂ ਨੂੰ, ਕਿਹੜੀਆਂ ਸ਼ੀਸ਼ੀਆਂ ਇਹਨਾਂ ਕੋਲੋਂ ਫੜੀਆਂ ਗਈਆਂ?
ਦੇਖੋ, ਇਹ ਨਾ ਨੀਤੀ ਸੈਨ ਜਿਹੜੇ ਹੈਗੇ ਭਾਟੀਆ ਸਾਹਿਬ, ਭਾਜਪਾ ਨੇਤਾ, ਉਹਦਾ ਮੁੰਡਾ ਹੈ ਨੀਰਜ, ਤੇ ਇੱਕ ਮੈਂਬਰ ਪਾਰਲੀਮੈਂਟ ਉਹ ਵੀ ਭਾਟੀਆ, ਉਹ ਇਹਦਾ ਸਕਾ ਮਸੇਰ ਹੈ।
ਜੀ। ਹੂੰ। ਜੀ। ਜੀ।
ਚਲੋ ਹੁਣ ਉਹਦਾ ਤੇ ਵਿਚਾਰੇ ਦਾ ਕੀ ਕਸੂਰ ਆ। ਇਹ ਇੱਧਰ ਪਾਉਂਟਾ ਸਾਹਿਬ ਦੇ ਲਾਗੇ ਦਵਾਈਆਂ ਦੀ ਫੈਕਟਰੀ ਲਾਈ ਬੈਠਾ ਸੀ।
ਜੀ।
ਇਹਨੇ ਪਿਓ ਦੇ ਪੁੱਤ ਨੇ ਕੀ ਕੀਤਾ, ਹੁਣ ਤੁਹਾਨੂੰ ਪਤਾ ਭਾਜਪਾ ਵਾਲੇ ਠਹਿਰੇ ਵਪਾਰ ਤੇ ਕਰਨਾ ਹੀ ਹੈ ਨਾ।
ਹੂੰ। ਬਿਲਕੁਲ ਬਿਲਕੁਲ।
ਆ ਸ਼ੀਸ਼ੀਆਂ ਜਿਹੜੀਆਂ ਹੁੰਦੀਆਂ, ਸ਼ੀਸ਼ੀਆਂ ਐ ਨਾ ਸਮਝੀ ਜਾਇਓ ਕਿ ਸੁਰਮੇ ਵਾਲੀਆਂ ਸ਼ੀਸ਼ੀਆਂ, ਉਹ ਜਿਵੇਂ ਨਾ ਆ ਵੇਲਾ 5 ਦਾ ਸੁਰਮਾ ਤੇ ਸੁਰਮਚੂ ਫਰੀ, ਜਿਵੇਂ ਆਪਣੇ ਕੁਛ ਵੀਰ ਬੱਸਾਂ 'ਚ ਵੇਚਦੇ ਹੁੰਦੇ ਆ।
ਹੂੰ। ਵੈਸੇ ਜੀ ਦਰਸ਼ਕ ਆਪਣੇ ਸਮਝਦਾਰ ਆ, ਉਹ ਸਮਝ ਹੀ ਜਾਂਦੇ ਕਿਹੜੀਆਂ ਸ਼ੀਸ਼ੀਆਂ ਦੇ ਆ।
ਨਹੀਂ ਸਾਰੇ ਉਹ ਵਿਚਾਰੇ ਹੁਣ ਥੋੜੀ ਨਾ, ਤੁਸੀਂ ਤਾਂ ਕਮਾਲ ਕਰੀ ਜਾਂਦੇ ਜੇ ਮਹਾਰਾਜ, ਕਿ ਸਾਰਿਆਂ ਨੂੰ ਥੋੜੀ ਇਹਨਾਂ ਚੀਜ਼ਾਂ ਦਾ ਪਤਾ ਹੁੰਦਾ।
ਜੀ। ਹੂੰ।
ਕਿ ਗੱਲ ਇਹ ਹੈ ਕਿ ਉਹ ਸ਼ੀਸ਼ੀ ਹੁੰਦੀ ਆ, ਹੁਣ ਨਾਮ ਹੈ ਕੀ ਲੈਣਾ ਬੁੱਝਣਾ, ਉਹ ਡਾਟਾ ਜਿਹਾ ਪੱਟਦੇ ਆ, ਮਿੱਠੀ ਜਿਹੀ ਹੁੰਦੀ ਆ, ਅੰਦਰ ਸੁੱਟਦੇ ਆ ਤੇ ਸਭ ਕੁਛ ਕਹਿ ਲਓ ਕਿ ਬਸ ਸ਼ੀਸ਼ੇ ਦੁਨੀਆ ਜਿਹੜਾ, ਪਰ ਬਈ ਖਤਰਨਾਕ ਚੀਜ਼ ਹੁੰਦੀ ਆ ਉਹ।
ਜੀ। ਸ਼ੀਸ਼ੇ ਸ਼ੀਸ਼ੇ ਹੋ ਜਾਂਦੇ ਆ ਫਿਰ। ਹੂੰ। ਜੀ।